ਅੱਜ ਭੀਮ ਐਕਸ਼ਨ ਕਮੇਟੀ ਫਾਊਂਡਰ ਨਿਤਿਸ਼ ਭੀਮ ਵੱਲੋਂ doctor B R. Ambedkar ਪੋਸਟ ਮੈਟ੍ਰਿਕ ਸਕੋਲਰਸ਼ਿਪ ਦੀ ਅਪਲਾਈ ਕਰਨ ਦੀ ਤਾਰੀਖ ਨੂੰ ਅੱਗੇ ਵਧਾਉਣ ਬਾਰੇ ਭੀਮ ਐਕਸ਼ਨ ਕਮੇਟੀ ਫਾਊਂਡਰ ਨਿਤਿਸ਼ ਭੀਮ ਨੇ ਅੰਮ੍ਰਿਤਸਰ ਡੀਸੀ ਮੈਡਮ ਸਾਕਸ਼ੀ ਸਾਹਨੀ ਨੂੰ ਦਿੱਤਾ ਮੰਗ ਪੱਤਰ।
ਹਾਂਜੀ ਸਰ, ਆਪਣਾ ਨਾਮ ਤੇ ਆਪਣਾ ਜਥੇਬੰਦੀ ਦਾ ਨਾਮ ਦੱਸ ਕੇ ਅੱਜ ਤੁਸੀਂ ਡੀਸੀ ਸਾਹਿਬ ਨੂੰ ਮੰਗ ਪੱਤਰ, ਕੀ ਹੈ ਸਰ?
ਮੇਰਾ ਨਾਮ ਨਿਤਿਸ਼ ਭੀਮ ਹੈ ਜੀ, ਫਾਊਂਡਰ ਭੀਮ ਐਕਸ਼ਨ ਕਮੇਟੀ। ਇੱਕ ਬਹੁਤ ਸੀਰੀਅਸ ਇਸ਼ੂ ਤੇ ਅੱਜ ਡੀਸੀ ਅੰਮ੍ਰਿਤਸਰ ਰਾਹੀਂ ਮੁੱਖ ਮੰਤਰੀ ਪੰਜਾਬ ਨੂੰ ਮੰਗ ਪੱਤਰ ਭੇਜਿਆ ਗਿਆ। Doctor B R. Ambedkar post matric scholarship, ਉਹਦੀ ਲਾਸਟ ਤਰੀਕ ਜਿਹੜੀ ਆ ਐਨਰੋਲਮੈਂਟ ਦੀ, ਫ੍ਰੀ ਸ਼ਿਪ ਐਸਸੀ ਸਕਾਲਰਸ਼ਿਪ ਕਾਰਡ ਲਈ, ਉਹ 30 ਸਤੰਬਰ ਸੀ। ਪਰ ਮਾਝੇ ਦੇ ਵਿੱਚ ਫਲੱਡ ਆਉਣ ਦੇ ਕਰਕੇ, ਪੂਰੇ ਪੰਜਾਬ 'ਚ ਕਈ ਜ਼ਿਲ੍ਹਿਆਂ ਦੇ ਵਿੱਚ ਫਲੱਡ ਆਉਣ ਦੇ ਕਰਕੇ, ਹੜ੍ਹ ਆਉਣ ਦੇ ਕਰਕੇ ਕਈ ਬੱਚੇ ਜਿਹੜੇ ਆ ਉਹ ਸਮੇਂ ਸਿਰ ਅਪਲਾਈ ਨਹੀਂ ਕਰ ਪਾਏ, ਜਿਹਦੇ ਕਰਕੇ 30 ਸਤੰਬਰ ਨੂੰ ਇਹ ਡੈਡਲਾਈਨ ਬੰਦ ਹੋ ਗਈ ਔਰ ਪੋਰਟਲ ਬੰਦ ਹੋ ਚੁੱਕਾ। ਅੱਜ ਡੀਸੀ ਮੈਮ ਨੂੰ ਇਹ ਰਿਕੁਐਸਟ ਕੀਤੀ ਗਈ ਹੈ ਕਿ ਪੰਜਾਬ ਸਰਕਾਰ ਤੱਕ ਇਹ ਜਲਦ ਕੇਸ ਪੁੱਟ ਅਪ ਕੀਤਾ ਜਾਵੇ, ਨਹੀਂ ਤਾਂ ਹਜ਼ਾਰਾਂ ਬੱਚੇ ਜਿਹੜੇ ਆ ਐਡਮਿਸ਼ਨ ਤੋਂ ਰਹਿ ਜਾਣਗੇ। ਉਹਦੇ ਦੋ ਪ੍ਰਮੁੱਖ ਕਾਰਨ ਨੇ। ਕਈਆਂ ਦੇ ਫਲੱਡ ਦੇ ਵਿੱਚ ਡਾਕੂਮੈਂਟਸ ਜਿਹੜੇ ਆ ਉਹ ਖਰਾਬ ਹੋ ਗਏ। ਦੂਜੇ ਇਹ ਹੈ ਜਿਹੜਾ ਇਨਕਮ ਸਰਟੀਫਿਕੇਟ ਗਰੁੱਪ ਬਣਾਉਣਾ ਹੁੰਦਾ, ਕਈ ਸਮੇਂ ਸਿਰ ਨਹੀਂ ਬਣਾ ਸਕੇ। ਲੋਕ ਆਪਣੇ ਆਸ਼ਿਆਨੇ ਬਚਾਉਂਦੇ, ਆਪਣੀਆਂ ਜਾਨਾਂ ਬਚਾਉਂਦੇ ਕਿ ਇਹ ਸਰਟੀਫਿਕੇਟ ਬਣਾਉਂਦੇ। ਪਰ ਜੇ ਮਹੀਨਾ 30 ਦਿਨ ਘੱਟ ਤੋਂ ਘੱਟ ਇਹ ਤਰੀਕ ਅੱਗੇ ਵਧਾ ਦਿੱਤੀ ਜਾਂਦੀ ਆ ਤੇ ਹਜ਼ਾਰਾਂ ਬੱਚਿਆਂ ਦਾ ਭਵਿੱਖ ਜਿਹੜਾ ਵਾ ਉਹ ਬਚਾਇਆ ਜਾ ਸਕਦਾ, ਡਿਗਰੀਆਂ ਦੇ ਮੌਕੇ ਜਿਹੜੇ ਉਹਨਾਂ ਦੇ ਬਚਾਏ ਜਾ ਸਕਦੇ ਆ। ਇੱਕ ਸਿੰਗਲ ਕਾਲਜ ਤੋਂ ਫੀਡਬੈਕ ਤੁਹਾਨੂੰ ਦੱਸ ਸਕਦਾ, ਛੋਟਾ ਜਿਹਾ ਕਾਲਜ ਆ ਮਾਝੇ ਦੇ ਵਿੱਚ, ਉਹ 'ਚ 100 ਬੱਚਾ ਬੀਏ, ਬੀਸੀਏ, ਬੀਟੈਕ ਉਹਦੇ ਤੋਂ ਰਹਿ ਰਿਹਾ। ਸੋਚੋ, ਇੱਕ ਛੋਟੇ ਜਿਹੇ ਕਾਲਜ 'ਚ 100 ਬੱਚਾ ਵਾਂਝਾ ਰਹਿ ਗਿਆ ਕੱਲ੍ਹ ਤਰੀਕ ਦੀ ਡੈਡਲਾਈਨ ਤੋਂ ਬਾਅਦ, ਤੇ ਪੂਰੇ ਪੰਜਾਬ, ਪੈਨ ਪੰਜਾਬ ਦੇ ਵਿੱਚ ਕੀ ਇਹਦਾ ਅਸਰ ਹੋਊਗਾ? ਸਮੂਹ ਸਾਥੀਆਂ ਨੂੰ ਵੀ ਬੇਨਤੀ ਕਰਾਂਗੇ ਔਰ ਡੀਸੀ ਮੈਡਮ ਨੇ ਖੁਦ ਇਹਨੂੰ ਮਾਰਕ ਕੀਤਾ ਕਿ ਫਲੱਡ ਅਫੈਕਟਡ ਏਰੀਆਜ਼ ਦੇ ਕਰਕੇ ਇਹਨੂੰ ਕੰਸੀਡਰ ਕੀਤਾ ਜਾਵੇ ਸਪੈਸ਼ਲ, ਔਰ ਇਹ ਉਮੀਦ ਕਰਦੇ ਹਾਂ ਕਿ ਡੇਟ ਨੂੰ ਜਲਦ ਤੋਂ ਜਲਦ ਐਕਸਟੈਂਡ ਕੀਤਾ ਜਾਏਗਾ। ਦਿਲੋਂ ਧੰਨਵਾਦ ਆ ਸਾਰੇ ਸਮੂਹ ਸਾਥੀਆਂ ਦਾ। ਜੈ ਭੀਮ, ਜੈ ਸੰਵਿਧਾਨ।
ਅਗਰ ਨਾ ਮਸਲਾ ਹੱਲ ਹੋਇਆ ਤਾਂ ਫਿਰ ਅਗਲਾ
ਪਿਛਲੇ ਸਾਲ ਮਸਲਾ ਇਸੇ ਤਰ੍ਹਾਂ ਹੀ ਟੈਕਨੀਕਲ ਗਲਿਚ ਦੇ ਕਰਕੇ ਪੋਰਟਲ ਬੰਦ ਰਿਹਾ ਸੀ ਔਰ ਫਿਰ ਉਸ ਤੋਂ ਬਾਅਦ ਭੁੱਖ ਹੜਤਾਲ ਰੱਖਣੀ ਪਈ। ਐਸੇ ਡੀਸੀ ਕੰਪਲੈਕਸ ਦੇ ਵਿੱਚ ਚੰਡੀਗੜ੍ਹ ਨੈਗੋਸ਼ੀਏਸ਼ਨ ਕਰਵਾ ਕੇ ਤਰੀਕ ਅੱਗੇ ਵਧਾਈ ਗਈ ਸੀ 2 ਮਹੀਨੇ। ਇਹ ਚਾਹੁੰਦੇ ਨਹੀਂ ਆਪਾਂ ਕਿ ਜਦੋਂ ਪੰਜਾਬ ਹੜ੍ਹ ਦੀ ਸਿਚੁਏਸ਼ਨ 'ਚ ਹੈਗਾ ਔਰ ਅੱਗੋਂ ਸਾਡੇ ਤਿਉਹਾਰ ਵੀ ਬੜੇ ਲਾਗੇ ਹੈਗੇ ਆ, ਉਹਦੇ ਵਿੱਚ ਸਾਨੂੰ ਦੁਬਾਰਾ ਇਹ ਭੁੱਖ ਹੜਤਾਲ ਰੱਖਣੀ ਪਵੇ। ਜੇ ਨਹੀਂ ਹੁੰਦਾ ਤੇ ਮੰਡੇ ਨੂੰ ਅਣਮਿੱਥੇ ਸਮੇਂ ਲਈ ਭੁੱਖ ਹੜਤਾਲ।
ਪੂਰਾ ਵਿਸ਼ਵਾਸ ਦਿਵਾਇਆ ਕਿ ਡੀਸੀ ਸਾਹਿਬ ਨੇ?
ਡੀਸੀ ਮੈਮ ਨੇ ਪੂਰਾ ਵਿਸ਼ਵਾਸ ਦਿਵਾਇਆ ਜੀ, ਕੋਈ ਸ਼ੱਕ ਨਹੀਂ ਹੈ, ਪਰ ਇਹ ਉਮੀਦ ਕਰਦੇ ਹਾਂ ਕਿ ਡੀਸੀ ਸਾਹਿਬ ਦੀ ਗੱਲ ਜਿਹੜੀ ਆ ਉਹ ਮੁੱਖ ਮੰਤਰੀ ਸਾਹਿਬ ਵੀ ਸੁਣਨਗੇ ਔਰ ਸੋਸ਼ਲ ਜਸਟਿਸ ਡਿਪਾਰਟਮੈਂਟ ਦੀ ਸਾਡੀ ਭੈਣ ਮੈਡਮ ਬਲਜੀਤ ਕੌਰ, ਮਾਫੀ ਚਾਹੁੰਦਾ ਜੇ ਨਾਮ ਗਲਤ ਲੈ ਜਾਂਦਿਆ ਹੋਵਾਂ, ਉਹ ਵੀ ਇਹਨੂੰ ਕੰਸੀਡਰ ਕਰਨਗੇ ਔਰ ਜਲਦ ਤੋਂ ਜਲਦ ਤਰੀਕ ਨੂੰ ਅੱਗੇ ਵਧਾਇਆ ਜਾਏਗਾ ਤਾਂ ਕਿ ਹਜ਼ਾਰਾਂ ਬੱਚਿਆਂ ਦਾ ਭਵਿੱਖ ਜਿਹੜਾ ਬਚਾਇਆ ਜਾ ਸਕੇ।